ਸਾਰੇ ਪੰਜਾਬ ਇੰਡੀਆ 'ਚ ਵੈਦ ਤੁਸੀਂ ਟਰਾਈ ਕਰ ਚੁੱਕੇ ਆ, ਉਹ ਰਿਜ਼ਲਟ ਨਹੀਂ ਆ ਰਿਹਾ। ਔਰ ਐਦਾਂ ਦੀ ਸਿਚੁਏਸ਼ਨ ਹੋਈ ਆ ਕਿ ਕਈ ਬੰਦੇ ਸਾਨੂੰ ਫੋਨ ਆਉਂਦੇ ਆ ਕਿ ਭਾਜੀ, ਇਹ ਲਾਸਟ ਟਾਈਮ ਹੀ ਦਵਾਈ ਲੈਣੀ ਆ, ਅਗਰ ਤੁਹਾਡੇ ਤੋਂ ਆਰਾਮ ਨਾ ਆਇਆ, ਬੰਦੇ ਕੁਝ ਕਰਨ ਨੂੰ ਵੀ ਤਿਆਰ ਹੋ ਜਾਂਦੇ ਆ, ਗਲਤ ਸਟੈਪ ਚੱਕਦੇ ਆ। ਮੈਂ ਕਹੂੰਗਾ, ਅਗਰ ਤੁਸੀਂ ਕਿਤੋਂ ਵੀ ਦਵਾਈ ਲਿੱਤੀ ਆ, ਇੱਕ ਵਾਰੀ ਤੁਸੀਂ ਨਵਾਂ ਸ਼ਹਿਰ ਵਿਜ਼ਿਟ ਕਰ ਲਈਓ, ਤੁਸੀਂ ਸਭ ਮੈਨੂੰ ਦਿਖਾ ਦਿਓ ਕਿੱਥੇ ਕਿੱਥੇ ਤੁਹਾਡੇ ਪੈਸੇ ਖਰਾਬ ਹੋਏ ਆ, ਮੈਂ ਤੁਹਾਨੂੰ ਆਪਣੇ ਕੋਲੋਂ ਵੀ ਦਵਾਈ ਦੇ ਦੂੰਗਾ, ਪਰ ਤੁਹਾਡੇ ਕੋਲ ਉਹਦਾ ਪ੍ਰੂਫ ਹੋਣਾ ਚਾਹੀਦਾ। ਮੈਂ ਤੁਹਾਨੂੰ ਦੋ ਖੁਰਾਕਾਂ ਦਊਂਗਾ ਟਾਈਮਿੰਗ ਤੇ ਪਾਵਰ ਵਾਸਤੇ, ਤੁਸੀਂ ਇਹ ਯੂਜ਼ ਕਰਿਓ। ਇੱਕ ਵਾਰੀ ਅਗਰ ਤੁਸੀਂ ਚੰਗੀ ਤਰ੍ਹਾਂ ਸੈਟੀਸਫਾਈ ਕਰਤਾ ਨਾ, ਦੂਸਰੀ ਵਾਰ, ਤੀਸਰੀ ਵਾਰ ਤੁਹਾਨੂੰ ਆਪਣੇ ਆਪ ਨੂੰ ਕੌਨਫੀਡੈਂਸ ਹੋ ਜਾਣਾ, ਹਾਂ ਮੈਂ ਠੀਕ ਆ, ਮੈਨੂੰ ਕੁਝ ਨਹੀਂ ਹੋਇਆ। ਕਿਉਂਕਿ ਇੱਕ ਵਾਰ ਜਦੋਂ ਤੁਹਾਡੇ ਮਨ 'ਚ ਇੱਕ ਵਾਰੀ ਡਰ ਬੈਠ ਗਿਆ ਸੈਕਸ ਪ੍ਰੋਬਲਮ ਦੇ ਪ੍ਰਤੀ ਜਾਂ ਟਾਈਮਿੰਗ ਦੇ ਪ੍ਰਤੀ, ਉਹ ਬੰਦਾ ਹੱਥ ਨਾਲ ਹੀ ਗਲਤੀਆਂ ਕਰਕੇ ਕਰਦਾ ਰਹਿੰਦਾ, ਉਹ ਚੀਜ਼ ਤੋਂ ਦੂਰ ਭੱਜਦਾ ਆ। ਕਈ ਬੰਦੇ ਵਿਆਹ ਤੋਂ ਸੰਗਦੇ ਰਹਿੰਦੇ ਆ, ਘਰਦਿਆਂ ਨੂੰ ਇਹੀ ਕਹਿੰਦੇ ਰਹਿੰਦੇ, ਹੱਲੇ ਕਰਾਣਾ ਨਹੀਂ, ਹੱਲੇ ਕਰਾਣਾ ਨਹੀਂ। ਪ੍ਰੋਬਲਮ ਉਹਨਾਂ ਨੂੰ ਕੋਈ ਹੋਰ ਹੁੰਦੀ ਆ। ਪ੍ਰੋਬਲਮ ਤੋਂ ਭੱਜਣਾ ਨਹੀਂ ਚਾਹੀਦਾ, ਉਹਨੂੰ ਠੀਕ ਕਰਨਾ ਚਾਹੀਦਾ ਆ। ਸਾਡੇ ਕੋਲ ਬੈਸਟ ਕਿੰਗ ਪੈਕ ਹੁੰਦਾ ਆ, ਤੁਸੀਂ ਆਓ, ਪੂਰੀ ਤਸੱਲੀ ਕਰੋ, ਜਿਹੜੀ ਵੀ ਪੁੜੀ ਕਹੋਗੇ ਤੁਹਾਡੇ ਸਾਹਮਣੇ ਖਾ ਕੇ ਦਿਖਾ ਦਾਂਗੇ। 100% ਨੈਚੁਰਲ ਆ ਔਰ ਸਾਈਡ ਇਫੈਕਟ ਕੋਈ ਨਹੀਂ ਹੈਗਾ। ਜਿੰਨੇ ਪੈਸੇ ਲਵਾਂਗੇ ਓਨਾ ਸਮਾਨ ਵਿੱਚ ਹੋਊਗਾ। ਅੱਜ ਕੱਲ ਲੋਕ ਕੀ ਕਰਦੇ ਆ, ਪੈਸੇ ਲੈ ਲੈਂਦੇ ਆ, ਸਮਾਨ ਪੂਰਾ ਨਹੀਂ ਪਾਉਂਦੇ, ਉਹਨਾਂ ਰਿਜ਼ਲਟ ਨਹੀਂ ਮਿਲਦਾ। ਇਸ ਕਰਕੇ ਮੈਂ ਇਹ ਕਹੂੰਗਾ, ਜਿੱਥੋਂ ਵੀ ਦਵਾਈ ਖਰੀਦਣੀ ਆ, ਇਹ ਚੈੱਕ ਕਰੋ ਕਿ ਵੈਦ ਲਾਇਲ ਆ ਤੁਹਾਡੇ ਨਾਲ, ਸਹੀ ਆ, ਉਹ ਅਗਰ ਪੈਸੇ ਲੈ ਰਿਹਾ ਆ, ਸਮਾਨ ਵਿੱਚ ਪਾ ਰਿਹਾ ਆ, ਕਿਉਂਕਿ ਅੱਜ ਕੱਲ ਲੋਕ ਪਰੇਸ਼ਾਨ ਬਹੁਤ ਆ, ਦਵਾਈਆਂ ਸਾਰੇ ਵੇਚ ਰਹੇ ਆ। ਅੱਜ ਕੱਲ ਤਾਂ ਹਾਲਾਤ ਇਹ ਆ, ਕਿਸੇ ਟਾਈਮ ਪੰਜਾਬ ਦੇ ਵਿੱਚ ਮਾਹੌਲ ਇਹ ਸੀ, ਹਰ ਬੰਦਾ ਸੀ। ਅੱਜ ਤੁਸੀਂ ਸੋਸ਼ਲ ਮੀਡੀਆ ਖੋਲ ਲਓ, ਹਰ ਬੰਦਾ ਵੈਦ ਬਣਿਆ ਹੋਇਆ ਹੈ। ਪਰ ਜਦੋਂ ਇਹ ਟਾਈਮ ਵੀ ਲੰਘ ਜਾਣਾ ਆ, ਬਚਣੇ ਉਹੀ ਆ ਜਿਹੜਾ ਖਰਾ ਕੰਮ ਕਰਦੇ ਆ। ਇਸ ਕਰਕੇ ਮੈਂ ਇਹ ਕਹੂੰਗਾ ਕਿ ਚੀਜ਼ ਖਾਣੀ ਆ, ਸਰੀਰ ਦੇ ਅੰਦਰ ਜਾਣੀ ਆ। ਨਾਲੇ ਇੱਕ ਹੋਰ ਗੱਲ, ਲੋਕ ਅੱਜ ਕੱਲ ਐਡ ਕਰਦੇ ਪਾਰੇ ਦੀ ਗੋਲੀ ਆ, ਭਸਮ ਅਸੀਂ ਸਾਰੀ ਘਰੇ ਬਣਾ ਰਹੇ ਆ। ਭਾਜੀ, ਇਹ ਡਾਬਰ ਬੈਦਨਾਥ ਦੀਆਂ ਚੀਜ਼ਾਂ ਜਿਹੜੀਆਂ ਭਸਮਾਂ ਆ, ਇਹ ਚੈੱਕ ਹੋ ਕੇ ਆਂਦੀਆਂ ਬਕਾਇਦਾ। ਐਵੇਂ ਪਾਰੇ ਪੂਰੇ ਦੀਆਂ ਗੋਲੀਆਂ ਦੇ ਮਗਰ ਨਾ ਜਾਓ। ਅਗਰ ਕੱਚੀ ਭਸਮ ਰਹਿ ਗਈ, ਤੁਸੀਂ ਆਪਣੀ ਜਾਨ ਨਾਲ ਖੇਡ ਰਹੇ ਆ, ਤੇ ਨਾ ਭਸਮਾਂ ਟੈਸਟਡ ਹੁੰਦੀਆਂ ਆ, 100 ਤਰ੍ਹਾਂ ਦੀਆਂ ਚੈੱਕ ਹੁੰਦੀਆਂ ਆ। ਐਵੇਂ ਹੀ ਕੱਚੀਆਂ ਰਹਿ ਗਈਆਂ, ਆਪਣੀ ਜਾਨ ਨਾਲ ਨਾ ਖੇਡੋ। ਔਰ ਘੱਟੋ ਘੱਟ ਅਗਰ ਕਿਤੋਂ ਵੀ ਦਵਾਈ ਲੈਣੀ ਹੈ ਤਾਂ ਦੇਖ ਲਓ ਬੰਦਾ ਸਹੀ ਆ, ਤੁਹਾਨੂੰ ਸਹੀ ਗਾਈਡ ਕਰ ਰਿਹਾ ਆ।